ਜਿਸ ਪੈਟਰੋਲ ਪੰਪ 'ਤੇ ਨੌਕਰੀ ਮਿਲੀ, ਫ਼ੌਜ ਵਿੱਚ ਰਿਟਾਇਰ ਕਰਨਲ ਬਲਬੀਰ ਸਿੰਘ ਜੀ ਦਾ ਸੀ। ਸੁਣਿਆ ਸਖ਼ਤ ਸੁਭਾਅ ਦੇ ਮਾਲਕ ਅੱਖਾਂ ਹੀ ਅੱਖਾਂ ਵਿੱਚ ਅਗਲੇ ਦੀ ਜਾਨ ਕੱਢ ਲਿਆ ਕਰਦੇ। ਇੱਕ ਦਿਨ ਸਪਲਾਈ ਵਾਲਾ ਟਰੱਕ ਆਉਣਾ ਸੀ। ਕਾਗਜ਼ੀ ਕਾਰਵਾਈ ਪੂਰੀ ਕਰ ਹੀ ਰਿਹਾ ਸਾਂ ਕਿ ਬਾਹਰ ਰੌਲਾ ਪੈ ਗਿਆ। ਇੱਕ ਬੰਦਾ ਤੇਲ ਪੁਆਉਣ ਵਾਲੇ ਮਿੱਠੂ ਸਿੰਘ ਨੂੰ ਜੂੜੇ ਤੋਂ ਫੜੀ ਧੂੰਹਦਾ ਹੋਇਆ ਅੰਦਰ ਲਿਆ ਰਿਹਾ ਸੀ। ਅੰਦਰ ਵੜ ਆਖਣ ਲੱਗਾ, "ਆਪਣੇ ਮਾਲਕ ਨੂੰ ਸੱਦੋ।" ਪੁੱਛਿਆ ਕੀ ਗੱਲ ਹੋਈ ਤਾਂ ਮਿੱਠੂ ਨੂੰ ਚਪੇੜ ਮਾਰਦਾ ਆਖਣ ਲੱਗਾ, "ਪੈਟਰੋਲ ਦੀ ਥਾਂ ਡੀਜ਼ਲ ਭਰ ਦਿੱਤਾ ਕੰਜਰ ਨੇ, ਵੱਡਾ ਨੁਕਸਾਨ ਹੋ ਗਿਆ, ਕੌਣ ਭਰੂ ਹੁਣ ਇਹ ਨੁਕਸਾਨ?" ਹੰਝੂ ਪੂੰਝਦੇ ਮਿੱਠੂ ਸਿੰਘ ਵੱਲ ਨਜ਼ਰ ਗਈ ਤਾਂ ਉਸਦੇ ਘਰ ਦੇ ਹਾਲਾਤ ਅੱਖਾਂ ਅੱਗੇ ਘੁੰਮ ਗਏ। ਅਜੇ ਪਿਛਲੇ ਹਫ਼ਤੇ ਹੀ ਪਿਓ ਦੀ ਅਚਾਨਕ ਹੋ ਗਈ ਮੌਤ ਦਾ ਵਾਸਤਾ ਪਵਾ ਕੇ ਨੌਕਰੀ 'ਤੇ ਰਖਵਾਇਆ ਸੀ ਉਸਨੂੰ। ਨਿੱਕੇ-ਨਿੱਕੇ ਭੈਣ-ਭਰਾਵਾਂ ਦੀ ਲੰਬੀ-ਚੌੜੀ ਫ਼ੌਜ। ਮੈਨੂੰ ਆਪਣੀ ਤੇ ਉਸਦੀ ਨੌਕਰੀ ਚਲੇ ਜਾਣ ਨਾਲੋਂ ਉਸ 'ਤੇ ਪਾਏ ਜਾਣ ਵਾਲੇ ਹਰਜਾਨੇ ਦੀ ਫ਼ਿਕਰ ਕਿਤੇ ਜ਼ਿਆਦਾ ਸੀ। ਸਰਦਾਰ ਹੁਰਾਂ ਨੂੰ ਫ਼ੋਨ ਕੀਤਾ, ਸਾਰੀ ਗੱਲ ਦੱਸੀ। ਘੜੀ ਕੁ ਮਗਰੋਂ ਤੁਰੇ ਆਉਂਦੇ ਕਰਨਲ ਸਾਹਬ ਵੱਲ ਦੇਖ ਇੰਜ ਲੱਗਿਆ ਜਾਪ ਰਿਹਾ ਸੀ ਜਿੱਦਾਂ ਛੇਤੀ ਹੀ ਦੋ ਬੱਕਰੇ ਹਲਾਲ ਹੋਣ ਜਾ ਰਹੇ ਹੋਣ। ਆਉਂਦਿਆਂ ਹੀ ਤਿੱਖੀਆਂ ਨਜ਼ਰਾਂ ਨਾਲ ਪਹਿਲਾਂ ਮੈਨੂੰ ਤੇ ਫੇਰ ਮਿੱਠੂ ਸਿੰਘ ਵੱਲ ਵੇਖਿਆ। ਫੇਰ ਗ੍ਰਾਹਕ ਵੱਲ ਮੁੜਦੇ ਹੋਏ ਪੁੱਛਣ ਲੱਗੇ, "ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?" ਪਹਿਲਾਂ ਹੀ ਪੂਰੀ ਗਿਣਤੀ-ਮਿਣਤੀ ਕਰਕੇ ਬੈਠੇ ਹੋਏ ਨੇ ਮਿੰਟ ਵੀ ਨਹੀਂ ਲਾਇਆ ਤੇ ਆਖ ਦਿੱਤਾ, "ਕੁੱਲ ਮਿਲਾ ਕੇ ਪੰਦਰਾਂ ਹਜ਼ਾਰ।" ਸਰਦਾਰ ਹੁਰਾਂ ਫ਼ੋਨ ਕਰਕੇ ਆਪਣੇ ਅਕਾਊਂਟੈਂਟ ਨੂੰ ਸੱਦ ਲਿਆ ਤੇ ਉਸ ਤੋਂ ਪੰਦਰਾਂ ਹਜ਼ਾਰ ਫੜ ਲਏ। ਮਗਰੋਂ ਗ੍ਰਾਹਕ ਨੂੰ ਸੰਬੋਧਨ ਹੁੰਦੇ ਆਖਣ ਲੱਗੇ ਕਿ ਹਰਜਾਨਾ ਭਰਨ ਤੋਂ ਪਹਿਲਾਂ ਇੱਕ-ਦੋ ਸਵਾਲ ਨੇ, ਪੁੱਛ ਸਕਦਾ ਹਾਂ? ਅੱਗੋਂ ਹਾਂ ਹੋਣ 'ਤੇ ਪੂਰੇ ਫ਼ੌਜੀ ਲਹਿਜੇ ਵਿੱਚ ਆਉਂਦੇ ਹੋਏ ਪੁੱਛਣ ਲੱਗੇ, "ਕਿੰਨੀਆਂ ਚਪੇੜਾਂ ਮਾਰੀਆਂ ਤੁਸੀਂ ਮੁੰਡੇ ਨੂੰ ਤੇ ਕਿੰਨੀਆਂ ਗਾਲ੍ਹਾਂ ਕੱਢੀਆਂ?" ਸਿੱਧਾ ਜਵਾਬ ਦੇਣ ਦੀ ਥਾਂ ਆਖਣ ਲੱਗਾ, "ਜੀ ਨੁਕਸਾਨ ਕੀਤਾ ਸੀ, ਚਪੇੜਾਂ ਮਾਰਨੀਆਂ ਤੇ ਬਣਦੀਆਂ ਹੀ ਸਨ। ਤੁਹਾਡੇ ਨੁਕਸਾਨ ਦਾ ਅਸੀਂ ਹਰਜਾਨਾ ਭਰਨ ਜਾ ਰਹੇ ਹਾਂ, ਪਰ ਮੁੰਡੇ ਦੇ ਕੀਤੇ ਸਰੀਰਕ ਅਤੇ ਮਾਨਸਿਕ ਨੁਕਸਾਨ ਦੀ ਪੂਰਤੀ ਤੁਹਾਨੂੰ ਵੀ ਕਰਨੀ ਪਵੇਗੀ, ਵਰਨਾ ਗੱਲ ਥਾਣੇ ਤੱਕ ਵੀ ਜਾ ਸਕਦੀ ਐ।" ਥਾਣੇ ਦਾ ਜ਼ਿਕਰ ਆਉਂਦਿਆਂ ਹੀ ਘੜੀਆਂ ਪਲਾਂ ਵਿੱਚ ਮੁੱਕ-ਮੁਕਾ ਹੋ ਗਿਆ। ਸਰਦਾਰ ਹੋਰੀਂ ਵਾਪਸ ਗੱਡੀ ਵਿੱਚ ਬੈਠਣ ਲੱਗੇ ਤਾਂ ਡਰਦੇ-ਡਰਦੇ ਨੇ ਪੁੱਛ ਲਿਆ, "ਜੀ, ਮਿੱਠੂ ਸਿੰਘ ਕੱਲ੍ਹ ਤੋਂ ਕੰਮ 'ਤੇ ਆ ਸਕਦੈ?" "ਹਾਂ-ਹਾਂ, ਕਿਉਂ ਨਹੀਂ, ਕੰਮ ਕਰੇਗਾ ਇਹ ਮੁੰਡਾ ਇੱਥੇ ਹੀ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ।" ਆਥਣ ਵੇਲੇ ਹਰਜਾਨੇ ਵਜੋਂ ਮਿਲੇ ਪੂਰੇ ਤਿੰਨ ਹਜ਼ਾਰ ਬੋਝੇ ਵਿੱਚ ਪਾਈ ਪਿੰਡ ਨੂੰ ਤੁਰੇ ਜਾਂਦੇ ਮਿੱਠੂ ਸਿੰਘ ਵੱਲ ਵੇਖ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿੱਦਾਂ ਅੰਬਰੋਂ ਉਤਰੇ ਇੱਕ ਚਿੱਟ-ਦਾੜ੍ਹੀਏ ਰੱਬ ਨੇ ਐਨ ਮੌਕੇ 'ਤੇ ਉੱਪੜ ਮੌਤ ਦੇ ਮੂੰਹ ਵਿੱਚ ਜਾ ਪਈਆਂ ਦੋ ਮਾਸੂਮ ਜ਼ਿੰਦਗੀਆਂ ਖ਼ਤਮ ਹੋਣ ਤੋਂ ਬਚਾ ਲਈਆਂ। ਹਰਪ੍ਰੀਤ ਸਿੰਘ ਜਵੰਦਾ। ਸੋ ਦੋਸਤੋ, ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।